ਪਿੱਛੇ ਜਿਹੇ ਤੁਹਾਡੀ ਇੱਕ ਮੈਂ ਵੀਡੀਓ ਦੇਖ ਰਿਹਾ ਸੀ ਸੋਸ਼ਲ ਮੀਡੀਆ ਤੇ, ਕਾਫੀ ਉਸ ਗੱਲ ਦੀ ਚਰਚਾ ਹੋਈ। ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਇੱਕ ਕਲਾਕਾਰ ਦੀ ਉਹ ਤੰਦ ਨੂੰ ਛੇੜ ਦਿੱਤਾ ਗਿਆ ਜਿਹੜੀ ਉਹ ਹਮੇਸ਼ਾ ਉਹ ਆਪਦੇ ਵਾਸਤੇ ਹੀ ਰੱਖਦਾ ਹੈ, ਜਾਂ ਪਰਦੇ ਦੇ ਓਹਲੇ ਹੋ ਕੇ ਵੀ ਉਹ ਆਪਦੀ ਅੱਖਾਂ ਦਾ ਨਮ ਕਰ ਲੈਂਦਾ ਪਰ ਲੋਕਾਂ ਸਾਹਮਣੇ ਨਹੀਂ ਆਉਣ ਦਿੰਦਾ। ਇੰਨਾ ਕੁ ਮਜਬੂਰ ਕਰ ਦਿੱਤਾ ਗਿਆ। ਮੈਂ ਪੁੱਛਣਾ ਚਾਹੂੰਗਾ ਕਿ ਬੇਸ਼ੱਕ ਤੁਸੀਂ ਨਾਮ ਕਿਸੇ ਦਾ ਨਾ ਲਓ, ਵੀ ਉਹ ਕੀ ਘਟਨਾ ਸੀ ਜਿਹਨੇ ਤੁਹਾਨੂੰ ਇੰਨਾ ਮਜਬੂਰ ਕਰਤਾ ਵੀ ਸਾਹਮਣੇ ਆਉਣਾ ਪਿਆ?
ਘਟਨਾ ਇਹ ਇਦਾਂ ਨਹੀਂ ਹੈਗਾ ਕਿ ਕਿਸੇ ਆਪਾਂ ਇੱਕ ਇਵੈਂਟ ਨੂੰ ਟਾਰਗੇਟ ਕਰਦੇ ਹਾਂ।
ਨਾ, ਨਾ, ਕਿਸੇ ਦਾ ਵੀ ਨਾਮ ਲੈਣ ਦੀ ਲੋੜ ਨਹੀਂ ਹੈ।
ਇਹ ਮੇਰਾ ਆਲ ਓਵਰ ਐਕਸਪੀਰੀਅੰਸ ਹੈ 4-5 ਸਾਲਾਂ ਦਾ, ਕਿਉਂਕਿ ਕਈ ਵਾਰੀ ਆਪਾਂ ਕੀ ਹੁੰਦਾ ਕਿ ਇੱਕ ਇਵੈਂਟ ਦੇ ਵਿੱਚ ਆਪਣਾ ਕੋਈ ਇਦਾਂ ਦਾ ਐਕਸਪੀਰੀਅੰਸ ਹੋਇਆ, ਆਪਾਂ ਕਹਿੰਦੇ ਵੀ ਹੋ ਸਕਦਾ ਸ਼ਾਇਦ ਨੈਕਸਟ ਵਨ ਚੰਗਾ ਹੋ ਜਾਏ, ਫਿਰ ਆਪਾਂ ਕਹਿੰਦੇ ਚਲੋ ਨੈਕਸਟ ਹੋ ਨੈਕਸਟ, ਇਦਾਂ ਆਪਾਂ ਕਰਦੇ ਟਾਈਮ ਟਪਾਈ ਜਾਂਦੇ ਆ।
ਠੀਕ ਹੋ ਜੇ।
ਪਰ ਜਦੋਂ ਫਿਰ ਆਪਣੀ SELF-RESPECT ਦੇ ਨਾਲ ਨਾਲ ਬੱਚਿਆਂ ਦਾ ਵੀ ਮੈਨੂੰ ਹੈਗਾ ਖਿਆਲ ਕਿ ਉਹ ਵੀ ਨਾ ਡਿਸਅਪੁਆਇੰਟ ਹੋਣ, ਤੇ ਇਸ ਕਰਕੇ ਮੈਨੂੰ ਇਹ ਆਇਆ ਕਿ ਵੀ ਨਹੀਂ, ਕੁਛ ਨਾ ਕੁਛ, ਹਾਲਾਂਕਿ ਮੈਂ ਨਹੀਂ ਕਹਿੰਦਾ ਕਿ ਮੇਰੇ ਬੋਲਣ ਨਾਲ ਫਰਕ ਪਊਗਾ ਨਹੀਂ ਪਊਗਾ, ਪਰ ਮੈਨੂੰ ਲੱਗਦਾ ਕਿ ਜਿਹੜੇ ਮੈਂ ਟੈਲੈਂਟ ਮਾੜਾ ਮੋਟਾ ਕੁਛ ਕੱਢਣ ਪਾਉਣ ਨੂੰ ਹੈਗਾ ਸਾਡੇ 'ਚ, ਜੇ ਉਹਨੂੰ ਕੈਰੀ ਕਰ ਰਹੇ ਹਾਂ ਅਸੀਂ, ਤਾਂ ਉਹਦੀ ਰਿਸਪੈਕਟ ਕਰਾਉਣਾ ਵੀ ਸਾਡਾ ਫਰਜ਼ ਬਣਦਾ ਹੈ। ਚਾਹੇ ਉਹ ਕੋਈ ਗੇਮ ਹੈ, ਚਾਹੇ ਭੰਗੜਾ ਹੈ, ਕੁਝ ਵੀ ਹੈ, ਜੇ ਤੁਸੀਂ ਉਹ ਐਜ਼ ਏ
ਸੌਰੀ, ਤੁਹਾਡੀ ਗੱਲ ਟੋਕ ਰਿਹਾ। ਜਿਹੜਾ ਤੁਹਾਡੇ ਬੋਲਣ ਦਾ ਹੈ ਨਾ ਫਰਕ ਪਿਆ। ਇੱਕ ਤਾਂ ਉਹ ਵੀਡੀਓ ਦੇਖ ਕੇ ਅਸੀਂ ਤੁਹਾਨੂੰ ਇਨਵਾਈਟ ਕੀਤਾ। ਉਹਦਾ ਕਾਰਨ ਪਤਾ ਵੀ ਕੀ ਹੈ ਹਰਿੰਦਰ ਵੀਰੇ, ਵੀ ਸਾਨੂੰ ਇਨਵਾਈਟ ਤੁਹਾਨੂੰ ਅਸੀਂ ਤਾਂ ਕੀਤਾ ਤਾਂ ਕਿ ਜਿਹੜੀ ਉਹ ਤੁਸੀਂ ਗੱਲ ਕਰ ਰਹੇ ਹੋ ਨਾ ਬੱਚਿਆਂ ਪ੍ਰਤੀ, ਜਿਹੜੀ ਉਹਦੇ ਤੁਸੀਂ ਗੱਲ ਕੀਤੀ ਹੈ ਕਿ ਮਾਂ-ਬਾਪ ਆਪਣਾ ਟਾਈਮ ਕੱਢ ਕੇ ਬੱਚਿਆਂ ਨੂੰ ਲੈ ਕੇ ਆਉਂਦੇ ਆ, ਹਨਾ? ਤਾਂ ਉਹ ਕਿਤੇ ਨਾ ਕਿਤੇ ਜੇ ਆਰਗੇਨਾਈਜ਼ਰਾਂ ਨੂੰ ਫਰਕ ਨਾ ਨਾ ਪਿਆ, ਜਿਹੜੇ ਮੇਰੇ ਵਰਗੇ ਸਰੋਤੇ ਆ ਉੱਥੇ ਸੁਣਨ ਵਾਲੇ, ਉਹ ਵਿਰੋਧ ਕਰਿਆ ਕਰਨਗੇ, ਨਹੀਂ ਸਾਡੇ ਲੋਕਲ ਟੈਲੈਂਟ ਨੂੰ ਟਾਈਮ ਦਿਓ। ਸੌਰੀ, ਤੁਸੀਂ ਆਪਣੀ
ਚਲੋ ਹਾਂ, ਕੰਟੀਨਿਊ ਰੱਖੋ। ਹਾਂ ਜੀ।
ਹਾਂਜੀ, ਇਹੀ ਸੀਗਾ ਕਿ ਮੈਨੂੰ ਜਦੋਂ ਮੇਰੇ ਨਾਲ, ਹੁਣ ਮੈਂ ਇਕੱਲਾ ਨਹੀਂ, ਮੇਰੇ ਨਾਲ ਵੀ ਜੁੜੇ ਹੋਏ ਨੇ ਬੱਚੇ ਤੇ ਬੱਚਿਆਂ ਦੇ ਪੇਰੈਂਟਸ ਵੀ ਨੇ, ਸੋ ਉਹਨਾਂ ਦੇ ਤੌਰ ਤੇ ਮੈਨੂੰ ਬੋਲਣਾ ਬਣਦਾ। I think ਹਰ ਇੱਕ ਨੂੰ ਬੋਲਣਾ ਬਣਦਾ। ਇਹ ਸ਼ਰਤ ਇਹ ਆ ਕਿ ਚਲੋ ਨਜਾਇਜ਼ ਨਾ ਹੋਵੇ, ਕਿਸੇ ਦੀ ਆਦਰ ਮਾਣ ਨੂੰ ਸੱਟ ਨਾ ਲੱਗੇ, ਆਪਾਂ ਉਨਾ ਕੁ ਬੋਲੀਏ, ਹਨਾ। ਪਰ ਆਪਾਂ ਉਸ ਟੈਲੈਂਟ ਦੀ ਕਦਰ ਕਰਾਉਣੀ, ਫੇਰ ਉਹੀ ਗੱਲ ਆ, ਆਪਣੇ ਹੱਥ 'ਚ ਹੈ। ਤੇ ਕੋਈ ਕਰਦਾ ਨਹੀਂ ਕਰਦਾ ਉਹ ਅਲੱਗ ਗੱਲ ਹੈ, ਪਰ ਸਾਡਾ ਬੋਲਣਾ ਬਣਦਾ ਜਦੋਂ ਸਾਡੇ ਨਾਲ ਕੁਝ ਗਲਤ ਗਲਤ, ਚਲੋ ਆਪਾਂ ਕਹਿ ਸਕਦੇ ਹਾਂ ਵੀ ਜਦੋਂ ਉਹ ਸਾਨੂੰ ਡਿਜ਼ਰਵ ਕਰਦੇ ਆ, ਉਹ ਚੀਜ਼ ਨਹੀਂ ਮਿਲਦੀ, ਹਨਾ। ਤੇ ਮੇਬੀ ਤੁਸੀਂ ਅੱਗੇ ਵੀ ਇਹ ਸਵਾਲ ਪੁੱਛੋਗੇ ਮੈਨੂੰ ਕਿ ਸਾਨੂੰ ਇੱਕ ਫੋਨ ਆ ਜਾਂਦਾ ਕਦੇ ਵੀ ਆਰਗੇਨਾਈਜ਼ਰ ਦਾ, ਹਨਾ, ਵੀ ਤੁਸੀਂ ਇੰਨੀ ਤਰੀਕ ਨੂੰ ਇਵੈਂਟ ਆ, ਤੁਸੀਂ ਪਰਫਾਰਮ ਕਰਨਾ, ਤੇ ਉਹ ਗੱਲ ਮੁੱਕ ਉੱਥੇ ਬੰਦ ਹੋ ਜਾਂਦੀ ਹੈ ਤੇ ਸਾਡਾ ਉਹ ਸਟਾਰਟ ਹੋ ਜਾਂਦਾ, ਜਿੱਦਾਂ ਮੈਂ ਵੀਡੀਓ 'ਚ ਕਿਹਾ ਸੀਗਾ ਉਹ ਕੰਮ।
ਬਿਲਕੁਲ, ਕੋਈ ਸ਼ੱਕ ਨਹੀਂ।
ਉੱਥੋਂ ਲੈ ਕੇ ਇਵੈਂਟ ਤੱਕ ਨਹੀਂ ਕਿਸੇ ਦੀ ਸਾਰ ਲਈ ਜਾਂਦੀ ਕਿਸੇ ਪਰਫਾਰਮਰ ਦੀ, ਹੈ ਨਾ, ਵੀ ਤੁਸੀਂ ਕਿੱਦਾਂ ਕਰ ਰਹੇ ਆ ਜਾਂ ਕਿੱਦਾਂ ਤੁਸੀਂ ਆਰਗੇਨਾਈਜ਼ ਕਰ ਰਹੇ ਆ ਸਾਰੀਆਂ ਰਿਹਰਸਲਸ, ਪ੍ਰੈਕਟਿਸ, ਹੈ ਨਾ।